ਸੁਰਿੰਦਰ ਸਿੰਘ ਹੈ ਔਰ ਕਾਮਾਂ ਵਾਲੀ ਪਿੰਡ ਦੇ ਰਹਿਣ ਵਾਲੇ ਹੈ। ਇਸ ਬ੍ਰਦਰ ਦੀ ਬਹੁਤ ਅਦਭੁਤ ਗਵਾਹੀ ਹੈ। ਇਹ ਬ੍ਰਦਰ ਦੱਸ ਰਹੇ ਕਿ ਬਾਰਾਂ ਸਾਲਾਂ ਤੋਂ ਇਹ ਚਿੱਟੇ ਦਾ ਨਸ਼ਾ, ਕੈਪਸੂਲ ਦਾ, ਗੋਲੀਆਂ ਦਾ, ਤਾਂ ਹੋਰ ਜੋ ਵੀ ਕੋਈ ਨਸ਼ਾ ਆ ਜਾਂਦਾ ਸੀ, ਇਹ ਸਾਰੇ ਤਰ੍ਹਾਂ ਦਾ ਨਸ਼ਾ ਕਰਦੇ ਸੀ।
ਜੀ
ਔਰ
ਸੁਣ ਰਹੇ ਹੋ ਧਿਆਨ ਦੇ ਨਾਲ, ਚਿੱਟੇ ਦਾ, ਗੋਲੀਆਂ ਦਾ ਔਰ ਜੋ ਕੁਝ ਵੀ ਨਸ਼ਾ ਮਿਲ ਜਾਂਦਾ ਸੀ ਇਹ ਬੰਦਾ ਕਰਦਾ ਸੀਗਾ। ਹਾਂਜੀ।
ਔਰ ਬ੍ਰਦਰ ਦੱਸ ਰਿਹਾ ਕਿ ਹਰ ਰੋਜ਼ ਦਿਨ ਰਾਤ ਨਸ਼ੇ ਵਿੱਚ ਹੀ ਰਹਿੰਦੇ ਸੀ, ਜਿਸ ਕਾਰਨ ਘਰ ਵਿੱਚ ਕਾਫੀ ਜ਼ਿਆਦਾ ਲੜਾਈ ਝਗੜਾ ਰਹਿੰਦਾ ਸੀ ਔਰ ਜਿਸ ਤੋਂ ਇਹਨਾਂ ਦੇ ਫੈਮਿਲੀ ਮੈਂਬਰ ਪਰੇਸ਼ਾਨ ਹੋ ਕੇ ਇਸ ਨੂੰ ਘਰੋਂ ਵੀ ਬਾਹਰ ਕੱਢ ਦਿੰਦੇ ਸੀ।
ਹੂੰ ਹੂੰ ਅੱਛਾ।
ਪੂਰਾ ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਸੀ।
ਹੂੰ
ਔਰ ਬ੍ਰਦਰ ਦੱਸ ਰਹੇ ਕਿ ਇਹਨਾਂ ਨੇ ਨਸ਼ਾ ਛੱਡਣ ਦੀ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਇਹਨਾਂ ਤੋਂ ਨਸ਼ਾ ਨਹੀਂ ਛੁੱਟ ਹੋ ਰਿਹਾ ਸੀ।
ਹੂੰ
ਪਰ ਬ੍ਰਦਰ ਦੱਸ ਰਹੇ ਕਿ ਜਦੋਂ ਅਸੀਂ ਮਹਾਂ ਅਭਿਸ਼ੇਕ ਚਰਚ 'ਚ ਪਹਿਲੀ ਵਾਰ ਹੀ ਆਏ, ਸੰਤ ਜੀ ਨੇ ਇਹਨਾਂ ਦੇ ਲਈ ਪ੍ਰੇਅਰ ਕੀਤੀ।
ਹੂੰ
ਇਹਨਾਂ ਵਚਨਾਂ ਨੇ ਵਿਸ਼ਵਾਸ ਦੇ ਨਾਲ ਜਦੋਂ ਇਸ ਬ੍ਰਦਰ ਨੇ ਸੁਣਿਆ ਤਾਂ ਬ੍ਰਦਰ ਦੱਸ ਰਿਹਾ ਕਿ ਉਹਨਾਂ ਸਾਰੇ ਨਸ਼ੇ ਤੋਂ, ਜਿੰਨੇ ਵੀ ਸਾਰੇ ਨਸ਼ੇ ਕਰਦੇ ਸੀ ਬਾਰਾਂ ਸਾਲਾਂ ਤੋਂ, ਉਸ ਸਾਰੇ ਨਸ਼ੇ ਤੇ ਟੋਟਲੀ ਆਜ਼ਾਦ ਹੋ ਚੁੱਕੇ ਆ। ਉਸ ਪਰਮੇਸ਼ਰ ਦਾ ਧੰਨਵਾਦ ਕਰਦੇ ਆ।
ਓ jesus,
ਔਰ ਬ੍ਰਦਰ ਦੱਸ ਰਹੇ ਕਿ ਉਸ ਤੋਂ ਬਾਅਦ ਇਹਨਾਂ ਦੇ ਘਰ ਦੇ ਹਾਲਾਤ ਵੀ ਟੋਟਲੀ ਚੇਂਜ ਹੋ ਚੁੱਕੇ ਆ, ਸਾਰਾ ਲੜਾਈ ਝਗੜਾ ਖਤਮ ਹੋ ਚੁੱਕਿਆ ਹੈ ਔਰ ਪਰਮੇਸ਼ਰ ਦਾ ਵੱਡੀ ਗਵਾਹੀ ਲਈ ਧੰਨਵਾਦ।
ਮਹਿਮਾ ਕਰੀਏ ਜ਼ੋਰ ਦੇ ਨਾਲ ਪਰਮੇਸ਼ਵਰ ਦੇ ਲਈ। ਨਸ਼ੇ ਤੋਂ ਆਜ਼ਾਦੀ ਮਤਲਬ ਇੱਕ ਨਵਾਂ ਜੀਵਨ, ਖਾਸ ਕਰਕੇ ਚਿੱਟੇ ਦੇ ਨਸ਼ੇ ਤੋਂ। ਅਗਰ ਕੋਈ ਵਿਅਕਤੀ ਇਹ ਨਸ਼ਾ ਕਰਦਾ ਆ ਤਾਂ ਕਹਿੰਦੇ ਆ ਕਿ ਇੰਨਾ ਭੈੜਾ ਨਸ਼ਾ ਆ, ਇਹਦੇ ਬਿਨਾਂ ਬੰਦਾ ਰਹਿ ਨਹੀਂ ਸਕਦਾ। ਔਰ ਅਗਰ ਕਿਸੇ ਦੇ ਬਲੱਡ ਦੇ ਵਿੱਚ ਇਹ ਰਚ ਗਿਆ ਔਰ ਬਾਰਾਂ ਸਾਲ ਤੋਂ ਅਗਰ ਕਰ ਰਿਹਾ ਤਾਂ ਤੁਸੀਂ ਜਾਣ ਸਕਦੇ ਆ ਬਲੱਡ ਕੀ ਕੋਨੇ-ਕੋਨੇ ਤੱਕ ਰਚਿਆ ਪਿਆ ਹੋਊਗਾ ਨਸ਼ਾ, ਤੇ ਉਸ ਚੀਜ਼ ਤੋਂ ਆਜ਼ਾਦੀ ਲੈਣੀ ਕਿਸੇ ਬੰਦੇ ਦੇ ਹੱਥ ਵੱਸ ਨਹੀਂ ਆ। ਇਹ ਨਸ਼ਾ ਇਦਾਂ ਦਾ ਆ ਕਿ ਤੋੜ ਲੱਗਦੀ ਆ ਬੰਦੇ ਦੇ ਸਰੀਰ ਨੂੰ, ਉਹ ਬੰਦਾ ਕਦੇ ਵੀ ਇਸ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਪਰ ਜਦੋਂ ਤੁਹਾਡੇ ਰੱਬ ਦਾ ਹੱਥ ਉਤਰਦਾ ਆ, ਜਦੋਂ ਤੁਹਾਡਾ ਮਾਲਕ ਜਿਹਨੇ ਤੁਹਾਨੂੰ ਬਣਾਇਆ ਉਹ ਤੁਹਾਡੇ ਤੇ ਦਇਆ ਕਰਦਾ ਆ, ਉਹ ਤੁਹਾਡੇ ਵੱਲ ਵੇਖਦਾ ਆ ਕਿ ਮੇਰੇ ਬੱਚਿਆਂ ਨੂੰ ਸ਼ੈਤਾਨ ਨੇ ਨਸ਼ੇ 'ਚ ਜਕੜਿਆ ਹੋਇਆ ਤੇ ਮੈਂ ਉਹਨਾਂ ਨੂੰ ਰਿਹਾ ਕਰਾਂਗਾ, ਫਿਰ ਉਹ ਇਦਾਂ ਦੀਆਂ ਗਵਾਹੀਆਂ ਖੜੀਆਂ ਕਰਦਾ ਆ। ਹੁਣ ਧਿਆਨ ਦੇ ਨਾਲ ਸੁਣਨਾ। ਬ੍ਰਦਰ ਕਿੱਥੋਂ ਆਏ ਹੋ, ਨਾਮ ਕੀ ਹੈ?
ਕਾਮਾਂ ਵਾਲੀ ਸੁਰਿੰਦਰ ਸਿੰਘ।
ਇਸ ਨੂੰ ਨਾ ਵੋਲੀਅਮ ਸਲੋ ਰੱਖੋ ਥੋੜੀ ਜੀ, ਮਾਈਕ ਨੇੜੇ ਕਰਕੇ ਨਾ ਉੱਚੀ ਆਵਾਜ਼ ਨਾਲ ਬੋਲਣਾ। ਕੀ ਨਾਮ ਹੈ ਯਾਰ, ਕਿੱਥੋਂ ਆਏ ਹੋ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਪਿੰਡ ਕਾਮਾਂ ਵਾਲੀ ਤੋਂ।
ਹੂੰ ਓਕੇ। ਤੇ ਪਹਿਲਾਂ ਦੱਸੋ ਪ੍ਰਭੂ ਨੂੰ ਕਿੰਨੇ ਚਿਰ ਤੋਂ ਜਾਣਦੇ ਹੋ?
ਚਾਰ ਪੰਜ ਸਾਲ ਤੋਂ ਜਾਣਦੇ ਸੀ।
ਪੰਜ ਸਾਲ ਤੋਂ ਪ੍ਰਭੂ ਯੀਸ਼ੂ ਨੂੰ ਵੀ ਜਾਣਦੇ ਆ।
ਹਾਂਜੀ,
ਤੇ ਨਸ਼ਾ ਕਿੰਨੇ ਟਾਈਮ ਤੋਂ ਕਰ ਰਹੇ ਸੀ?
ਲਗਭਗ ਬਾਰਾਂ ਸਾਲ ਤੋਂ।
ਕਾਹਦਾ ਕਾਹਦਾ ਨਸ਼ਾ ਕਰਦੇ ਸੀ? ਦੇਖੋ ਬ੍ਰਦਰ, ਪ੍ਰਭੂ ਨੇ ਤੁਹਾਨੂੰ ਨਵਾਂ ਜੀਵਨ ਦਿੱਤਾ ਤੇ ਖੁੱਲ ਕੇ ਦੱਸਣਾ, ਕਿਉਂਕਿ ਉਹ ਕੋੜ ਤਾਂ ਖਤਮ ਹੋ ਗਿਆ।
ਹਾਂਜੀ,
ਸ਼ਰਮ ਨਹੀਂ ਮੰਨਣੀ, ਡਰਨਾ ਨਹੀਂ ਹੈ ਕਿਸੇ ਗੱਲ ਤੋਂ। ਜੇ ਚਾਹਨਾ ਆ ਕਿ ਪ੍ਰਭੂ ਤੈਨੂੰ ਇਸ ਤੋਂ ਵੀ ਉੱਪਰ ਲੈ ਕੇ ਜਾਏ ਤਾਂ ਡਿਟੇਲ ਦੇ ਵਿੱਚ ਦੱਸਣਾ ਸਾਰਿਆਂ ਨੂੰ।
ਠੀਕ ਹੈ ਜੀ।
ਬਾਰਾਂ ਸਾਲ ਤੋਂ ਨਸ਼ਾ ਕਰਦੇ ਸੀ, ਕਾਹਦਾ ਕਾਹਦਾ?
ਹਾਂਜੀ ਹਾਂਜੀ। ਚਿੱਟੇ ਤੋਂ ਲੈ ਤੇ ਜੀ ਗੋਲੀਆਂ ਮਿਲ ਜਾਣ, ਜਿਹੜੀ ਚੀਜ਼ ਵੀ ਮਿਲਦੀ ਸੀ ਉਹ ਖਾ ਲੈਣੀ।
ਜੋ ਵੀ ਨਸ਼ਾ ਮਿਲਦਾ ਸੀਗਾ ਉਹੀ ਖਾ ਲੈਂਦੇ ਸੀ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ?
ਕੋਸ਼ਿਸ਼ ਕਰਦਾ ਸੀ ਪਰ ਛੁੱਟ ਨਹੀਂ ਹੁੰਦਾ ਸੀ।
ਛੁੱਟਦਾ ਨਹੀਂ ਸੀਗਾ। ਤੇ ਫਿਰ ਇੰਨਾ ਨਸ਼ਾ ਪੂਰਾ ਕਿੱਦਾਂ ਕਰਦੇ ਸੀ?
ਬਸ ਕੰਮ ਕਰਦਾ ਸੀ, ਠੇਕੇਦਾਰ ਸੀ ਪੀਓਪੀ ਦਾ, ਉੱਥੋਂ ਪੈਸੇ ਜ਼ਿਆਦਾ ਸੀ ਤੇ ਹੌਲੀ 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 ਲੱਗਦੀ ਲੱਗਦੀ ਲੱਗ ਗਈ।
ਹੂੰ। ਪੈਸੇ ਜ਼ਿਆਦਾ ਬਣਦੇ ਸੀ ਉੱਥੇ?
ਹਾਂ ਹਾਂ।
ਉਹ ਸੁਣੋ, ਜਿਹੜੇ ਜ਼ਿਆਦਾ ਲੈਣਾ ਚਾਹੁੰਦੇ ਆ, ਜ਼ਿਆਦਾ ਖਾਣਾ ਵੀ ਮਾੜਾ ਆ, ਬੰਦਾ ਆਫਰ ਜਾਂਦਾ।
ਹਾਂ,
ਜ਼ਿਆਦਾ ਪੈਸਾ ਵੀ ਮਾੜਾ, ਦਿਮਾਗ ਖਰਾਬ ਹੋ ਜਾਂਦਾ। ਜਦੋਂ ਖੁੱਲਾ ਡੁੱਲਾ ਆ ਤਾਂ ਉਦੋਂ ਫਿਰ ਪੁੱਠੇ ਪਾਸੇ ਧਿਆਨ ਜਾਂਦਾ।
ਹਾਂਜੀ
ਪੈਸਾ ਖੁੱਲਾ ਸੀਗਾ ਔਰ ਨਸ਼ੇ 'ਚ ਜਾਂਦਾ।
ਹਾਂਜੀ ਹਾਂਜੀ।
ਫਿਰ
ਫਿਰ ਜੀ ਮੈਂ ਘਰੋਂ ਮੈਨੂੰ ਮੰਨ ਲਓ ਲੜ ਕੇ ਗਿਆ ਸੀ ਤੇ ਇੱਥੇ ਟਾਹਲੀ ਵਾਲੇ ਦੀਦੀ ਰਹਿੰਦੀ ਸੀ ਮੇਰੇ।
ਅੱਛਾ, ਓਕੇ। ਤੁਸੀਂ ਦੱਸਿਆ ਕਿ ਜਦੋਂ ਨਸ਼ਾ ਕਰਦੇ ਹੁੰਦੇ ਸੀ ਤੇ ਘਰ ਦੇ ਵਿੱਚ ਲੜਾਈ ਝਗੜਾ ਬਹੁਤ ਰਹਿੰਦਾ ਸੀ, ਦਿਨ ਰਾਤ ਹੀ ਨਸ਼ੇ 'ਚ ਰਹਿੰਦੇ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ,
ਰਾਤ ਨੂੰ ਵੀ ਉੱਠ ਕੇ ਲਾਉਂਦਾ ਸੀ ਜੀ ਚਿੱਟਾ, ਜੇ ਚਿੱਟਾ ਮਿਲਣਾ ਤਾਂ ਜਿਹੜੀ ਚੀਜ਼ ਮਿਲਣੀ।
ਦਿਨੇ ਤਾਂ ਕਰਦੇ ਹੀ ਕਰਦੇ ਸੀ, ਰਾਤ ਨੂੰ ਉੱਠ ਉੱਠ ਕੇ ਵੀ ਨਸ਼ਾ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ।
ਹੂੰ। ਇਹਨਾਂ ਦੀ ਵਾਈਫ ਅੱਗੇ ਕਰੋ ਮਾਈਕ। ਹਾਂਜੀ ਸਿਸਟਰ, ਦੱਸੋ ਕੀ ਹਾਲਾਤ ਸੀਗੇ ਉਦੋਂ?
ਜੈ ਮਸੀਹ ਕੀ ਸਾਰਿਆਂ ਨੂੰ।
ਜੈ ਮਸੀਹ ਕੀ। ਦੱਸੋ ਭੈਣ, ਕੀ ਹਾਲਾਤ ਸੀਗੇ ਉਦੋਂ?
ਮੇਰਾ ਪਤੀ ਬਾਰਾਂ ਸਾਲ ਤੋਂ ਨਸ਼ਾ ਕਰ ਰਿਹਾ ਸੀ।
ਹੂੰ
ਅਸੀਂ ਬਹੁਤ ਜ਼ਿਆਦਾ ਦੁਖੀ ਸੀ, ਇੰਨੇ ਕੁ ਕਿ ਮੈਂ ਦੱਸ ਨਹੀਂ ਸਕਦੀ।
ਹੂੰ ਹੂੰ
ਅਸੀਂ ਦਿਨ ਰਾਤ ਰੋਂਦੇ ਸੀ,
ਵੀ ਜਿੰਨਾ ਪੈਸਾ ਆਉਂਦਾ ਸਾਰਾ ਨਸ਼ੇ 'ਚ ਹੀ ਜਾਂਦਾ ਸੀ।
ਮੇਰੇ ਬੱਚੇ ਵੀ ਰੋਂਦੇ ਸੀ। ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ। ਹੂੰ। ਤੁਸੀਂ ਦੱਸਿਆ ਕਿ ਘਰ 'ਚ ਲੜਾਈ ਝਗੜਾ ਵੀ ਬਹੁਤ ਰਹਿੰਦਾ ਸੀਗਾ।
ਬਹੁਤ ਜ਼ਿਆਦਾ ਕਲੇਸ਼ ਰਹਿੰਦਾ ਸੀ।
ਹੂੰ।
ਜੇ ਰੋਟੀ ਖਾਣੀ ਤਾਂ ਖਾਣੀ, ਨਾ ਖਾਣੀ ਤਾਂ ਨਾ ਖਾਣੀ।
ਉਹ ਤੇ ਘਰ ਦੇ ਕਈ ਵਾਰੀ ਬਾਹਰ ਵੀ ਕੱਢ ਦਿੰਦੇ ਸੀ ਇਸੇ ਦੁੱਖ ਤੋਂ।
ਹਾਂਜੀ ਹਾਂਜੀ।
ਉਹ
ਕਈ ਵਾਰ ਤਾਂ ਅਸੀਂ ਆਪਣੇ ਆਪ ਨੂੰ ਖਤਮ ਕਰਨਾ ਚਾਹਿਆ। ਮੈਂ ਕਿਹਾ ਮੈਂ ਮਰ ਜਾਣਾ, ਇਹਨਾਂ ਕਿਹਾ ਮੈਂ ਮਰ ਜਾਣਾ।
ਵੀ ਨਸ਼ੇ ਤੋਂ ਹੀ ਇੰਨਾ ਦੁਖੀ ਹੋ ਗਏ ਕਿ ਘਰ ਦੇ ਵਿੱਚ ਵੀ ਰੱਖਣਾ ਤਿਆਰ ਨਹੀਂ ਸੀ ਰੱਖਦੇ, ਤੁਹਾਡੇ ਪਰਿਵਾਰ ਵਾਲੇ ਰੱਖਣ ਦੇ ਲਈ ਰੈਡੀ ਨਹੀਂ ਸੀਗੇ।
ਹਾਂਜੀ
ਤੁਸੀਂ ਦੁਖੀ ਹੋ ਗਏ ਕਿ ਹੁਣ ਅਸੀਂ ਖਤਮ ਹੋ ਜਾਣਾ।
ਹਾਂਜੀ ਹਾਂਜੀ। ਅਸੀਂ ਇਹ ਵੀ ਕਹਿੰਦੇ ਸੀ ਕਿ ਅਸੀਂ ਖਤਮ ਹੋ ਜਾਈਏ, ਪਰ ਫਿਰ ਮੈਂ ਸੋਚਦੀ ਸੀ ਕਿ ਇਹਦੀ ਤਾਂ ਜ਼ਿੰਦਗੀ ਵੈਸੇ ਹੀ ਨਸ਼ੇ ਨੇ ਖਤਮ ਕਰ ਦਿੱਤੀ ਹੈ ਤੇ ਮੇਰੇ ਬੱਚੇ ਰੁਲ ਜਾਣਗੇ।
ਹੂੰ ਹੂੰ। ਬੱਚੇ ਕਿੰਨੇ ਆ ਤੁਹਾਡੇ?
ਦੋ, ਇੱਕ ਬੇਟੀ ਹੈ ਔਰ ਇੱਕ ਬੇਟਾ ਹੈ।
ਅੱਛਾ। ਹੂੰ।
ਫਿਰ ਅਸੀਂ ਪੰਜ ਸਾਲ ਤੋਂ ਪਹਿਲਾਂ ਵੀ ਪ੍ਰਭੂ ਵਿੱਚ ਸੀ, ਕਿਤੋਂ ਵੀ ਕੁਛ ਨਹੀਂ ਸਾਨੂੰ ਮਿਲਿਆ।
ਅੱਛਾ। ਪੰਜ ਸਾਲ ਦੇ ਵਿੱਚ ਇੱਕੋ ਜਗ੍ਹਾ ਤੇ ਰਹਿ ਜਾਂ ਅਲੱਗ-ਅਲੱਗ ਘੁੰਮ ਕੇ ਦੇਖਿਆ ਵੀ ਛੁਟਕਾਰਾ ਮਿਲ ਜੇ?
ਨਹੀਂ ਨਹੀਂ, ਅਸੀਂ ਜਾਂਦੇ ਰਹੇ ਸੀ ਅਲੱਗ-ਅਲੱਗ ਚਰਚਾਂ ਤੇ, ਜਿੱਥੇ ਵੀ ਸਾਨੂੰ ਕਹਿੰਦਾ ਸੀ।
ਹੂੰ
ਪਹਿਲਾਂ ਇੱਕ ਸਾਲ ਪੰਜ ਸਾਲ ਚਰਚ ਨਾਲ ਜੁੜੇ ਰਹੇ ਸੀ, ਸਾਨੂੰ ਕੋਈ ਫਰਕ ਨਹੀਂ ਲੱਗਿਆ।
ਹੂੰ।
ਇਹ ਜ਼ਿਆਦਾ ਹੀ ਨਸ਼ਾ ਕਰਨ ਲੱਗ ਗਿਆ।
ਅੱਛਾ।
ਮੇਰਾ ਮਨ ਅੱਕ ਚੁੱਕਿਆ ਸੀ। ਮੈਂ ਕਿਹਾ ਹੁਣ ਨਹੀਂ ਮੈਂ ਚਰਚ ਜਾਣਾ।
ਹੂੰ
ਮੈਂ ਬੜੀ ਦੁਖੀ ਸੀ, ਮੈਂ ਰੋਣਾ ਕਰਲਾਣਾ, ਮੇਰੇ ਬੱਚੇ ਵੀ ਰੋਂਦੇ ਸੀ।
ਹੂੰ।
ਫਿਰ ਅੱਜ ਇੱਕ ਦਿਨ ਅਸੀਂ ਇਹਨਾਂ ਨੂੰ ਘਰੋਂ ਹਾਰ ਕੇ ਕੱਢਤਾ ਸੀ। ਮੈਂ ਕਿਹਾ ਚਲਿਆ ਜਾ ਸਾਡੀ ਜ਼ਿੰਦਗੀ ਤੋਂ, ਮੇਰੇ ਬੱਚਿਆਂ ਤੋਂ, ਅਸੀਂ ਤੈਨੂੰ ਘਰੋਂ ਨਹੀਂ ਘਰੇ ਨਹੀਂ ਰੱਖਣਾ।
ਓ ਅੱਛਾ।
ਇਹ ਚਲਾ ਗਿਆ।
ਹੂੰ
ਇਹ ਆਪਦੀ ਦੀਦੀ ਕੋਲੇ ਚਲਾ ਗਿਆ।
ਸਮਝ ਰਹੇ ਹੋ ਨਾ ਕੀ ਹਾਲਾਤ ਹੋਣਗੇ ਬਾਰਾਂ ਸਾਲ ਤੋਂ? ਇਦਾਂ ਦੇ ਹਾਲਾਤਾਂ ਦੇ ਵਿੱਚ ਇੱਕ ਦਿਨ ਕੱਟਣਾ ਵੀ ਮੁਸ਼ਕਲ ਆ, ਤੇ ਬਾਰਾਂ ਸਾਲ ਲੜਾਈ ਝਗੜਾ ਕਲੇਸ਼, ਘਰ ਦੇ ਵਿੱਚ ਜਿੰਨਾ ਪੈਸਾ ਆ ਰਿਹਾ ਆ ਸਾਰਾ ਨਸ਼ੇ ਦੇ ਵਿੱਚ ਜਾ ਰਿਹਾ ਆ, ਬੰਦੇ ਤੋਂ ਛੁੱਟ ਨਹੀਂ ਰਿਹਾਗਾ, ਕੋਈ ਬੰਦਾ ਇਹਨੂੰ ਛੁਡਾ ਨਹੀਂ ਸਕਦਾ, ਚਰਚ ਵੀ ਜਾ ਰਹੇ ਆ, ਹੱਲ ਤਾਂ ਵੀ ਨਹੀਂ ਹੋ ਰਿਹਾ। ਫਿਰ ਕੀ ਹੋਇਆ ਭੈਣ? ਘਰ ਲੜਕੇ ਘਰੋਂ ਕੱਢ ਦਿੱਤਾ ਇਹਨੂੰ?
ਹਾਂਜੀ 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 ਇਹਨੂੰ ਘਰੋਂ ਅਸੀਂ ਲੜ ਕੇ ਕੱਢਤਾ।
ਹੂੰ ਹੂੰ
ਬੱਚੇ ਰੋਂਦੇ ਸੀ। ਮੈਂ ਕਿਹਾ ਨਹੀਂ, ਇਹਨੂੰ ਆਪਾਂ ਹੁਣ ਘਰੇ ਨਹੀਂ ਰੱਖਣਾ, ਇਹ ਚਲਾ ਜਾਵੇ ਕਿੱਥੇ ਜਿੱਥੇ ਆਪਦਾ ਕੰਮ ਕਰੇ ਔਰ ਨਸ਼ਾ ਕਰੇ।
ਅੱਛਾ। ਹੂੰ
ਫਿਰ ਇਹ ਦੀਦੀ ਕੋਲ ਚਲਾ ਗਿਆ। ਉਹਨਾਂ ਨੇ ਮਹਾਂ ਅਭਿਸ਼ੇਕ ਵਿੱਚ ਆਣਾ ਸੀ ਕ੍ਰਿਸਮਸ ਤੋਂ ਇੱਕ ਦਿਨ ਪਹਿਲਾਂ, ਦਾਨ ਪਾਣ ਆਉਣਾ ਸੀ ਤੇ ਇਹ ਨਾਲ ਆ ਗਿਆ।
ਅੱਛਾ, ਠੀਕ ਹੈ। ਹੂੰ ਅੱਛਾ,
ਇਹ ਕਹਿੰਦਾ ਕਿ ਵੀ ਮੈਂ ਸੋਚਿਆ ਨਹੀਂ ਸੀ ਕਿ ਮੈਂ ਜਾਣਾ ਚਰਚ, ਕਹਿੰਦਾ ਸੀ ਮੈਂ ਨਹੀਂ ਜਾਣਾ।
ਠੀਕ ਹੈ। ਹੂੰ
ਤੇ ਇਹ ਆਇਆ ਤੇ ਇਹਨੇ ਵੀਰ ਜੀ ਨੇ ਦੁਆ ਕਰਾਈ ਤੇ ਉਹਦਾ ਬੇਟਾ ਸੀ, ਉਹਨਾਂ ਨੇ ਵੀ ਦੁਆ ਕਰਾਈ ਫਾਦਰ ਤੋਂ, ਤੇ ਇਹ ਵੀ ਨਾਲ ਹੀ ਸੀ।
ਹੂੰ ਹੂੰ
ਇਹਨਾਂ ਮਾਈਂਡ 'ਚ ਇਹਨੇ ਸੋਚਿਆ, ਕਹਿੰਦਾ ਕਿ ਮੈਂ ਕਿਹਾ ਕਿ ਪ੍ਰਭੂ ਮੈਨੂੰ ਹੀ ਚੰਗਾ ਕਰ ਦੇਵੇ, ਬਸ ਮੈਂ ਇੰਨਾ ਹੀ ਸੋਚਿਆ ਸੀ ਤੇ ਫਾਦਰ ਨੇ ਮੈਨੂੰ ਪ੍ਰੇਅਰ ਕਰ ਦਿੱਤੀ।
ਅੱਛਾ। ਅੱਛਾ,
ਬਸ ਉਸ ਤੋਂ ਬਾਅਦ ਘਰ ਘਰ ਚਲਾ ਗਿਆ। ਬਸ ਦੋ ਤਿੰਨ ਦਿਨ ਮੈਡੀਸਨ ਬਸ ਲੈਂਦੇ ਰਹੇ ਤੇ ਉਹਦੇ ਨਾਲ ਹੀ ਹੌਲੀ ਹੌਲੀ ਕਰਕੇ ਬਿਲਕੁਲ ਅੱਜ ਆਜ਼ਾਦ ਹੋ ਚੁੱਕੇ ਨੇ।
ਕੋਈ ਨਸ਼ਾ ਨਹੀਂ ਰਹਿ ਗਿਆ ਹੁਣ।
ਹਾਂਜੀ ਹਾਂਜੀ, ਕੁਝ ਬਿਲਕੁਲ ਵੀ ਨਹੀਂ ਨਸ਼ਾ ਕਰਦੇ।
jesus.
ਅਸੀਂ ਪ੍ਰਭੂ ਦਾ, ਫਾਦਰ ਦਾ ਦਵਾਈ ਵੀ ਨਹੀਂ ਹੁਣ ਤਾਂ ਲੈਂਦੇ। ਅਸੀਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਅੱਜ ਬਹੁਤ ਹੀ ਖੁਸ਼ ਹਾਂ।
ਓ ਮਾਈਕ ਕਰੋ, ਮਾਈਕ ਕਰੋ, ਉਹਨਾਂ ਨੂੰ ਦਿਓ ਮਾਈਕ। ਹੂੰ
ਸਿਰਫ ਪੰਜ ਸੈਕਿੰਡ ਫਾਦਰ ਨੇ ਹੱਥ ਰੱਖਿਆ ਸੀ ਮੇਰੇ ਆ, ਫੇਸ ਟੂ ਫੇਸ ਅੱਜ ਮਿਲ ਰਿਹਾ।
ਸਮਝ ਰਹੇ ਹੋ? ਅੱਜ ਅੱਜ ਮੁਲਾਕਾਤ ਹੋ ਰਹੀ ਹੈ।
ਅੱਜ ਮਿਲ ਰਹੇ ਆ, ਅੱਜ ਪਹਿਲੀ ਵਾਰ ਮੈਂ ਚਰਚ ਆਈ ਹਾਂ ਇੱਥੇ,
ਕਹਿੰਦੇ ਸਿਰਫ ਪੰਜ ਸੈਕਿੰਡ ਮੁਲਾਕਾਤ ਹੋਈ ਆ, ਹੱਥ ਆਇਆ ਕਿ ਅੱਜ ਤੋਂ ਆਜ਼ਾਦ ਆ।
ਕਿਹਾ ਵੀ ਨਹੀਂ ਸੀ ਵੀ ਪ੍ਰੇਅਰ ਕਰੋ, ਪਰ ਮੈਂ ਮਨ ਚ ਕਿਹਾ, ਮੈਂ ਕਿਹਾ ਜੇ ਬਚਾਉਂਦੇ ਆ ਤਾਂ ਮੈਨੂੰ ਬਚਾ ਕੇ ਵਿਖਾਣ ਫੇਰ ਆ।
ਹਾਂ, ਅੱਛਾ, ਚੈਲੰਜ ਕੀਤਾ ਦਿਲ ਦੇ ਵਿੱਚ ਕਿ ਅਗਰ ਮਹਾਂ ਅਭਿਸ਼ੇਕ ਹੈਗਾ ਆ ਤਾਂ ਮੈਨੂੰ ਬਚਾ ਕੇ ਦਿਖਾਏ।
ਹਾਂਜੀ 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 ਹਾਂਜੀ
ਤੇ ਕਿੰਨਾ ਟਾਈਮ ਹੋਇਆ ਇੱਥੇ ਆਉਂਦਿਆਂ ਹੁਣ?
ਹੁਣ ਪਹਿਲਾ ਦਿਨ ਹੀ ਅੱਜ।
ਪਹਿਲੀ ਵਾਰੀ ਅਸੀਂ ਇੱਥੇ ਆਏ ਹਾਂ।
ਕਿਸੇ ਦੇ ਨਾਲ ਆਏ ਸੀਗੇ ਚਰਚ ਦੇ ਵਿੱਚ ਕਿ ਜਾ ਕੇ ਦੇਖੀਏ ਤਾਂ ਸਹੀ।
ਹਾਂਜੀ ਹਾਂਜੀ, ਅੱਜ ਪ੍ਰਭੂ ਨੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀਆਂ ਦਿੱਤੀਆਂ, ਅਸੀਂ ਦੱਸ ਨਹੀਂ ਸਕਦੇ ਕਿ ਅਸੀਂ ਅੱਜ ਕਿੰਨੇ ਖੁਸ਼ ਹਾਂ।
ਜੋ ਪੰਜ ਸਾਲ ਚ ਨਹੀਂ ਹੋਇਆ, ਜੋ ਪੰਜ ਸਾਲ ਚ ਨਹੀਂ ਹੋਇਆ, ਉਹ ਇੱਕ ਮੁਲਾਕਾਤ ਚ ਹੋ ਗਿਆ।
ਹਾਂਜੀ ਹਾਂਜੀ
ਤੇ ਭੈਣ ਹੁਣ ਜੀਵਨ ਬਚ ਗਿਆ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ, ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ।
ਨਸ਼ੇ ਸਾਰੇ ਖਤਮ ਹੋ ਗਏ, ਲੜਾਈ ਕਲੇਸ਼ ਵੀ ਖਤਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਪਹਿਲਾਂ ਜਦੋਂ ਛੱਡਣ ਦੀ ਕੋਸ਼ਿਸ਼ ਕਰਦੇ ਸੀ ਉਦੋਂ ਤੋੜ ਲੱਗਦੀ ਸੀ ਬ੍ਰਦਰ? ਹੂੰ ਵੀ ਛੁੱਟਦਾ ਨਹੀਂ ਸੀ ਹੁੰਦਾ, ਕੋਸ਼ਿਸ਼ ਕਰਦੇ ਸੀ ਕਿ ਵੀ ਛੱਡ ਦਈਏ।
ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂ ਹਾਂ, ਬੜਾ ਬੜੀ ਕੋਸ਼ਿਸ਼ ਕਰਦੇ ਸੀ, ਪਰ ਨਹੀਂ, ਅਮਲੀ ਬੰਦਾ ਛੱਡ ਨਹੀਂ ਸਕਦਾ ਇੰਨੀ ਜਲਦੀ।
ਹੂੰ ਹਾਂ, ਨਹੀਂ, ਉਹ ਵੀ ਬਾਰਾਂ ਸਾਲ ਤੋਂ ਕਰਨ ਵਾਲਾ।
ਹਾਂ, ਡਾਕਟਰਾਂ ਕਹਿਤਾ ਸੀ ਵੀ ਤੂੰ ਨਹੀਂ ਛੱਡ ਸਕਦਾ।
ਡਾਕਟਰਾਂ ਨੇ ਕਿਹਾ ਤਾਂ ਵੀ ਨਸ਼ਾ ਕਦੇ ਨਹੀਂ ਖਤਮ ਹੋਣਾ।
ਹਾਂ, ਇਹਨੂੰ ਕਹਿੰਦੇ ਵੀ ਤੇਰਾ ਘਰ ਵਾਲਾ ਨਸ਼ਾ ਨਹੀਂ ਛੱਡ ਸਕਦਾ ਕਦੇ ਵੀ।
ਅੱਛਾ।
ਪਰ ਮੈਂ ਕਿਹਾ ਚਲੋ। ਤੇ
ਤੇ ਫਿਰ ਪਹਿਲਾਂ ਵੀ ਚਰਚ 'ਚ ਜਾਂਦੇ ਸੀ ਜਦੋਂ ਪੰਜ ਸਾਲ, ਤੇ ਉੱਥੇ ਵੀ ਪ੍ਰੇਅਰ ਕਰਵਾਉਂਦੇ ਰਹੇ,
ਹਾਂਜੀ ਹਾਂਜੀ ਹਾਂ, ਪ੍ਰੇਅਰ ਕਰਵਾਉਂਦੇ ਸੀ ਪਰ ਫਰਕ ਨਹੀਂ ਲੱਗਦਾ ਸੀ, ਜ਼ਿਆਦਾ ਹੀ ਕਰਦਾ ਸੀ ਮੈਂ ਘਰੇ ਜਾ ਕੇ ਸਗੋਂ।
ਤੇ ਇਹ ਜ਼ਿਆਦਾ ਕਰਨ ਲੱਗੇ ਤੇ
ਹਾਂਜੀ, ਜਾਂ ਬੰਦਗੀ ਚੋਂ ਚਲਦੀ ਚ ਉੱਠ ਜਾਣਾ ਤੇ ਬਸ ਨਸ਼ਾ ਕਰਨ ਚਲੇ ਜਾਣਾ।
ਬੰਦਗੀ ਚੱਲਦੀ 'ਚ ਉੱਠ ਕੇ ਨਸ਼ਾ ਕਰਨ ਚਲੇ ਜਾਣਾ, ਤੇ ਰਾਤ ਨੂੰ ਵੀ ਉੱਠ ਉੱਠ ਕੇ ਨਸ਼ਾ ਕਰਨਾ।
ਹਾਂਜੀ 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 ਹਾਂਜੀ
ਕਿੰਨਾ ਪੈਸਾ ਖਰਾਬ ਕੀਤਾ ਨਸ਼ੇ 'ਚ ਫਿਰ
ਬਹੁਤ ਜ਼ਿਆਦਾ ਜੀ,
ਬਾਰਾਂ ਸਾਲਾਂ ਦੇ ਵਿੱਚ? ਇੱਕ ਦਿਨ 'ਚ ਕਿੰਨੇ ਦਾ ਪੀਂਦੇ ਸੀ?
ਦਸ ਬਾਰਾਂ ਹਜ਼ਾਰ ਦਾ ਲਾ ਜਾਂਦੇ ਸੀ।
ਉਹ ਇੱਕ ਦਿਨ ਦਾ, ਸੁਣੋ, ਦਸ ਤੋਂ ਬਾਰਾਂ ਹਜ਼ਾਰ ਦਾ ਚਿੱਟੇ ਦਾ ਨਸ਼ਾ ਇੱਕ ਦਿਨ ਦਾ ਸੀ, ਤੇ ਬਾਰਾਂ ਸਾਲਾਂ ਦੇ ਵਿੱਚ ਕਿੰਨਾ ਕੀਤਾ ਹੋਊਗਾ? ਕਰੋੜਾਂ ਰੁਪਈਆ ਬੰਦੇ ਨੇ ਖਰਾਬ ਕਰਤਾ। ਤੇ ਜਦੋਂ ਇੱਥੇ ਆਏ ਕੀ ਬਦਲਾਵ ਲੱਗਾ ਫਿਰ ਉਸ ਤੋਂ ਬਾਅਦ ਜਦੋਂ ਪ੍ਰੇਅਰ ਹੋਈ?
ਹਾਂਜੀ, ਪ੍ਰੇਅਰ ਹੋਈ, ਮਨ ਸ਼ਾਂਤ ਹੋ ਗਿਆ। ਮੈਂ ਘਰੇ ਜਾ ਕੇ ਕਿਹਾ ਮੈਂ ਮੈਂ ਨਸ਼ਾ ਅੱਜ ਤੋਂ ਬਾਅਦ ਨਹੀਂ ਕਰਦਾ, ਤੁਸੀਂ ਮੈਨੂੰ ਮੈਨੂੰ ਮਾਫ ਕਰੋ ਜਿਹੜੀ ਗਲਤੀਆਂ ਹੋ ਗਈਆਂ ਪਹਿਲਾਂ।
ਅੱਛਾ। ਹੂੰ
ਇਹ ਕਹਿੰਦੇ ਬੇਨਾ ਕਿਵੇਂ ਮਨ ਬਦਲ ਗਿਆ ਯਕਦਮ ਹੀ।
ਵੀ ਪਹਿਲਾਂ ਲੜ ਕੇ ਤੁਹਾਨੂੰ ਘਰੋਂ ਕੱਢਿਆ ਹੋਇਆ ਸੀਗਾ ਔਰ ਤੁਸੀਂ ਭੈਣ ਕੋਲ ਆਏ ਸੀ, ਉਹੀ ਤੁਹਾਨੂੰ ਇੱਥੇ ਲੈ ਕੇ ਆਏ, ਤੇ ਪਹਿਲੀ ਮੁਲਾਕਾਤ 'ਚ ਖੁਦਾ ਨੇ ਤੁਹਾਡੀ ਆਤਮਾ ਹੀ ਚੇਂਜ ਕਰ ਦਿੱਤੀ, ਮਨ ਬਦਲ ਦਿੱਤਾ।
ਤੇ ਕਹਿੰਦੇ ਹਾਂਜੀ ਹਾਂ ਹਾਂਜੀ ਹਾਂਜੀ
ਤੇ ਜਦੋਂ ਘਰੇ ਗਏ,
ਘਰੇ ਗਿਆ ਬਿਲਕੁਲ ਸ਼ਾਂਤ। ਦੂਸਰੇ ਦਿਨ ਘਟਾਤਾ ਨਸ਼ਾ ਤੇ ਔਰ ਉਸ ਤੋਂ ਬਾਅਦ ਦੋ ਤਿੰਨ ਦਿਨ ਦੇ ਵਿੱਚ ਵਿੱਚ ਹੀ ਛੱਡ ਗਿਆ, ਕੋਈ ਤੋੜ ਨਹੀਂ ਲੱਗੀ।
ਹੂੰ ਹੁਣ ਕਿੰਨਾ ਟਾਈਮ ਹੋ ਗਿਆ ਤੁਸੀਂ ਨਸ਼ਾ ਨਹੀਂ ਕਰ ਰਹੇ?
ਮੈਨੂੰ ਲਗਭਗ ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਚੈੱਕ ਕਰਨ ਤੋਂ ਬਾਅਦ ਆਏ ਗਵਾਹੀ ਦੇਣ।
ਨਹੀਂ ਨਹੀਂ ਚੈੱਕ ਨਹੀਂ, ਤੁਹਾਡੇ ਕੋਲ ਫੇਰ ਤਾਂ ਕਰਾਉਣੇ ਸੀ ਫੋਨ ਦੇ ਵਿੱਚ, ਮੈਂ ਹਸਪੀਟਲ 'ਚ ਸੀਗਾ।
ਹੂੰ ਅੱਛਾ ਅੱਛਾ, ਤੇ ਹੁਣ ਕੋਈ ਤੋੜ ਨਹੀਂ ਆ, ਬਿਲਕੁਲ ਓਕੇ ਹੋ ਗਿਆ।
ਹਾਂ, ਨਾ ਕੋਈ ਤੋੜ ਨਹੀਂ। ਹਾਂਜੀ ਹਾਂਜੀ
ਇਹ ਇੱਕੋ ਹੀ ਕਰ ਸਕਦਾ ਹੋਇਆ maha abhishek ਦਾ ਖੁਦਾ ਜਿੱਥੇ ਤੁਸੀਂ ਬੈਠੇ ਹੋਏ ਆ।
ਹਾਲੇਲੂਇਆ।
ਲੱਖਾਂ ਕਰੋੜਾਂ ਰੁਪਈਆ ਖਰਾਬ ਕਰਨ ਤੋਂ ਬਾਅਦ ਲੜਾਈ ਝਗੜਾ, ਪਰਿਵਾਰ ਵੀ ਖਤਮ ਵਾਲੀ ਗੱਲ ਹੀ ਸੀ ਜਦੋਂ ਅਲੱਗ-ਅਲੱਗ ਹੋ ਗਏ, ਦੁਖੀ ਹੋ ਗਏ, ਆਪਣੇ ਹਸਬੈਂਡ ਨੂੰ ਘਰੋਂ ਬਾਹਰ ਕੱਢ ਦਿੱਤਾ। ਛੋਟੀ ਗੱਲ ਲੱਗਦੀ ਆ ਤੁਹਾਨੂੰ? ਕਿੰਨਾ ਭਿਅੰਕਰ ਸਮਾਂ ਹੋਏਗਾ ਉਦੋਂ। ਪਰ ਆਕਾਸ਼ ਦਾ ਪਰਮੇਸ਼ਵਰ ਯਹੋਵਾ ਕੀ ਕਹਿੰਦਾ? ਜਿਹੜੇ ਪ੍ਰਭੂ ਦੇ ਦਾਸਾਂ ਨੂੰ ਆਮ ਜਿਹਾ ਸਮਝਦੇ ਆ ਨਾ, ਤਾਂ ਦੇਖੋ ਪੰਜ ਸੈਕਿੰਡ ਨੇ ਨਵਾਂ ਜੀਵਨ ਦੇ ਦਿੱਤਾ ਆ। ਜੇ ਹਲੀਮਗੀ ਦੇ ਨਾਲ, ਪਿਆਰ ਦੇ ਨਾਲ ਆ ਰਹੇ ਆ ਨਾ, ਤਾਂ ਇੱਕ ਮੁਲਾਕਾਤ ਔਰ ਇੱਕ ਸ਼ਬਦ ਤੁਹਾਡੇ ਜੀਵਨ ਨੂੰ ਬਦਲ ਕੇ ਰੱਖ ਦੇਵੇਗਾ ਯੀਸ਼ੂ ਦੇ ਨਾਮ।
Yes, ਆਮੇਨ।
ਘਰ ਦਾ ਮਾਹੌਲ ਬਦਲ ਗਿਆ ਬ੍ਰਦਰ, ਤਾਰੀਫ ਕਰੀਏ ਖੁਦਾ ਦੇ ਲਈ ਜ਼ੋਰ ਦੇ ਨਾਲ ਸਭ ਜਣੇ।
ਬਦਲ ਗਿਆ ਜੀ।
God bless you, God bless you.
ਵੱਡੇ ਵੱਡੇ ਕੰਮ ਕਰਦਾ ਹੈ maha abhishek ਯਹੋਵਾ ਦਾ।